ਅੱਜ ਪਿੰਡ ਭਲਾਈਆਣੇ ਦੇ ਵਿੱਚ ਬਲਾਕ ਗਦਰਬਾਹ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਅੱਜ ਭਲਾਈਆਣੇ ਦੇ ਵਿੱਚ ਹੰਸਰਾਜ ਹੰਸ ਜੀ ਆ ਰਹੇ ਸੀਗੇ ਪ੍ਰਸ਼ਾਸਨ ਨੇ ਸਾਹਮਣੇ ਨਹੀਂ ਹੋਣ ਦਿੱਤਾ ਇੱਕ ਘੰਟਾ ਜੇ ਪਿਆ ਸੀ ਚੱਕ ਕੇ ਸਾਰਿਆਂ ਨੂੰ ਅਰੈਸਟ ਕਰ ਲਿਆ ਅੱਗ ਹਾਲਾਤ ਕੀ ਹੈ ਭਰਾਵੋ ਹੰਸਰਾਜ ਗਮਰਾਹ ਕਰ ਰਿਹਾ ਹੈ ਹੰਸਰਾਜ ਇੱਕ ਰੋਕੇ ਭਾਪਕ ਹੋ ਕੇ ਗਮਰਾਹ ਕਰ ਰਿਹਾ ਲੋਕਾਂ ਨੂੰ ਕਿਉਂਕਿ ਵੀ ਮੈਨੂੰ ਖੜੇ ਆਏ ਵੋਟਾਂ ਪੈ ਜਾਣਗੀਆਂ ਤੇ ਜਿਹੜਾ ਗੋਤੀ মিডিਆ ਪੰਜਾਬ ਦਾ ਜਿਹੜਾ ਤੁਸੀਂ ਟਾਈ ਬੈਲਟ ਲਾ ਕੇ ਕਮਰੇ ਦੇ ਵਿੱਚ ਬਹਿ ਕੇ ਤੁਸੀਂ ਕਹ ਰਹੇ ਹੋ ਕਿਸਾਨ ਹੰਸਰਾਜ ਨੂੰ ਮਾਰਨ ਪੈਗੇ ਕਿਤੇ ਉਹਦਾ ਦੂਜਾ ਪੱਖ ਲਿਆ ਬਾਈ ਵੀ ਉੱਥੇ ਕੋਈ ਸਰਕਾਰ ਦੇ ਛਾਤੀ ਅਨਸਰ ਵੀ ਆ ਸਕਦੇ ਆ ਉਹ ਯਾਰ ਅਸੀਂ ਤਾਂ 13 ਮਹੀਨੇ ਦਿੱਲੀ ਬੈਠੇ ਰਹੇ ਆ ਅਸੀਂ ਤਾਂ ਯਾਰ ਕਿਸੇ ਦਾ ਪਤਾ ਹੀ ਨਹੀਂ ਤੋੜਿਆ ਨਿੱਤ ਚਾਲਾਂ ਚੱਲਦੀ ਸੀ ਸਰਕਾਰ ਨਿੱਤ ਹਰ ਰੋਜ਼ ਚਾਲਾਂ ਚੱਲਿਆ ਜਾਂਦਾ ਸੀ ਕਰੋਨਾ ਦੇ ਪੱਤੇ ਅਸੀਂ ਫੇਲ ਕਰਕੇ 13 ਮਹੀਨੇ ਅੰਦੋਲਨ ਜਿੱਤ ਕੇ ਆਏ ਆਂ ਧੀਆ ਭੈਣਾ ਰਾਤ ਦੇ 2-2 ਵਜੇ ਤੱਕ ਛੜਕਾ ਤੇ ਫਿਰਤਗਾ ਸੀ ਕੋਈ ਓਏ ਨਹੀਂ ਕਹਿ ਸਕਿਆ ਉੱਥੇ ਬਹਾਦਰਗੜ ਦੇ ਵਿੱਚ ਜਾ ਕੇ ਪੁੱਛ ਲੋ ਵੀ ਅਸੀਂ ਕਿਵੇਂ ਅੰਦੋਲਨ ਲੜ ਕੇ ਆਏ ਆਂ ਤੁਸੀਂ ਜਥੇਬੰਦੀਆਂ ਨੂੰ ਟਾਰਗੇਟ ਕਰ ਰਹੇ ਹੋ ਓ ਯਾਰ ਹੰਸ ਰਾਜ ਤਾਂ ਅੱਜ ਭਾਬ ਖੁੱਲਦਾ ਓ ਧੀਰੇ ਵੀ ਵੀ ਸਾਲ ਦੇ ਪੁੱਤ ਮਰ ਗਏ ਉਹਨਾਂ ਨੂੰ ਜਾ ਕੇ ਪੁੱਛ ਲੋ ਪਰਿਵਾਰਾਂ ਨੂੰ ਉਹਨਾਂ ਤੇ ਕੀ ਬੀਤੀ ਆ ਓ ਜਿਹੜੇ ਸਾਰੇ ਪਰਿਵਾਰਾਂ ਦੇ ਪਰਿਵਾਰ ਹੀ ਮਰ ਕੇ ਜਿਨ੍ਹਾਂ ਨੇ ਚੁੱਲ੍ਹੇ 'ਚ ਘਾਉਂ ਗਿਆ ਪਿਆ ਉਹਨਾਂ ਨੂੰ ਜਾ ਕੇ ਪੁੱਛੋ ਉਹਨਾਂ ਨੇ ਤੇ ਕੀ ਪੀਤੀ ਆ ਤੁਸੀਂ ਟਾਈ ਬੈਲਟ ਲਾ ਕੇ ਆਪਦੀ ਵਿਊ ਲਾਈਨ ਦੇ ਖਾਤਰ ਸਰਕਾਰਾਂ ਦੇ ਪਿੱਠੂ ਬਣੇ ਹੋਏ ਆ ਵੀ ਹੰਸਰਾਜ ਨੂੰ ਮਾਰ ਲਪੇਗੇ ਉਹ ਡੇਢ ਮਹੀਨਾ ਕਿੰਨੇ ਦੇ ਹੱਥਾਂ ਦੇ ਵਿੱਚ ਤੁਸੀਂ ਕਿਰਚਾ ਵੇਖੀਆਂ ਕਿੰਨੇ ਕਦੇ ਹੱਥਾਂ ਦੇ ਵਿੱਚ ਤੁਸੀਂ ਕਿਰਪਾਨਾਂ ਵੇਖੀਆਂ ਸਾਡੀਆਂ ਜਥੇਬੰਦੀਆਂ ਦਾ ਊਸੂਲਾ ਸੀ ਜਾਤ ਦੇ ਚ ਰਹਿ ਕੇ ਅਸੀਂ ਸਵਾਲ ਕਰਦੇ ਆ ਸਾਰੀਆਂ ਜਥੇਬੰਦੀਆਂ ਨੂੰ ਇਸ ਹੱਥੇ ਨਾ ਲਓ ਕਿਸਾਨੀ ਨੂੰ ਕਿਸਾਨੀ ਲਹਿਰ ਨੂੰ ਸੱਟ ਨਾ ਮਾਰੋ ਬਦਨਾਮ ਨਾ ਕਰੋ ਹੰਸਰਾਜ ਉੱਥੇ ਵਿੱਚ ਕੀ ਲੈਣ ਗਿਆ ਲੋਕਾਂ ਦੇ ਉੱਥੋਂ ਦਾ ਪ੍ਰਸ਼ਾਸਨ ਜਵਾਬ ਦੇ ਆ ਵੀ ਵਿੱਚ ਕਿਉਂ ਬਾੜਿਆ ਉਹਨੂੰ ਜੇ ਜੋ ਬੰਦੇ ਸੀ ਤਾਂ ਕੌਣ ਸੀ ਉਹਦੀ ਪੜਤਾਲ ਭਾਈ ਪ੍ਰਸ਼ਾਸਨ ਨੇ ਕਰਨੀ ਆ ਇਹ ਸਰਕਾਰ ਇਹ ਭਾਈਚਾਰੇ ਦੀ ਫਿੱਕ ਪਾ ਕੇ ਆ ਪੱਤੇ ਖੇਡਣ ਗੀਆਂ ਤੇ ਹੰਸਰਾਜ ਜੀ ਨਕਲੀ ਹੰਝੂ ਦੇ ਕੇ ਜੇ ਤੂੰ ਕਮੇ ਆਏ ਵੋਟਾਂ ਮੰਨ ਜਾਣਗੀਆਂ ਆਏ ਵੋਟਾਂ ਨਹੀਂ ਮਿਲਣਗੀਆਂ ਇਹ ਆਂਡੀ ਬੀ ਜੀ ਪੀ ਜਿੱਤੀ ਓਏ ਅਸੀਂ ਤਾਂ ਇਹ ਆਦੇ ਕੋਈ ਸਰਕਾਰ ਆ ਜਾਏ ਇੱਥੇ ਕੋਈ ਹੱਲ ਨਹੀਂ ਹੋਣਾ ਜਿੰਨਾ ਚਿਰ ਲੋਕਲੀ ਖੜੇ ਹੁੰਦੇ ਓਏ ਕਿਤੇ ਆ ਤਿੰਨ ਲਾਰਿਆਂ ਨੂੰ ਮੈਂ ਪੁੱਛਣਾ ਚਾਹਲਾ ਜਿਹੜੀ ਤੁਸੀਂ ਸਰਕਾਰਾਂ ਦੇ ਪਿੱਠੂ ਬਣੇ ਹੋ ਕਿਤੇ ਆਏ ਪੁੱਛਿਆ ਜਿਹੜਾ ਲਖੀਨਪੁਰ ਖੀਰੀ ਦੇ ਵਿੱਚ ਥੀਪਾ ਚੜਾਤ ਕੇ ਤੁਰੇ ਆਉਦੇ ਕਿਸਾਨਾਂ ਦੇ ਇਹ ਲੋਕਤੰਤਰ ਆ ਇੱਥੇ ਤੁਰੇ ਜਾਂਦੇ ਕਿਸਾਨਾਂ ਦੇ ਐ ਮੰਗਾ ਤੁਸੀਂ ਮੰਨਦੇ ਨਾ ਮੰਨਦੇ ਯਾਰ ਜਿਵੇਂ ਹੁਣ ਤੁਸੀਂ ਆਹਦੇ ਮੋਟ ਨਾ ਪਾਓ ਭਾਜਪੀ ਨੂੰ ਇਹ ਮੰਗਾ ਨਾ ਮੰਨਦੇ ਆਹ ਕਿਹੜਾ ਲੋਕਤੰਤਰ ਆ ਬਾਈ ਤੁਸੀਂ ਚੱਕ ਕੇ ਬੈਰੀਕੇਡ ਕਰ ਦਿਓ ਕੰਦਾ ਕੱਢ ਦਿਓ ਕੈਲ ਲਾ ਦਿਓ 35000 ਅਥਰੂ ਕੈਸ ਦਾ ਗੋਲਾ ਸੱਢ ਦਿਓ ਤੁਸੀਂ ਗੋਲੀਆਂ ਮਾਰ ਦਿਓ ਤੁਸੀਂ ਲੱਤਾ ਤੋੜ ਦਿਓ, ਬਾਹਾਂ ਤੋੜ ਦਿਓ, ਜਵਾੜੇ ਤੋੜ ਦਿਓ। ਤੁਸੀਂ ਟਰੈਕਟਰਾਂ ਦੇ ਟਾਇਰ ਨਹੀਂ ਬਖਸ਼ੇ, ਤੁਸੀਂ ਕਾਰਾਂ ਜੀਪਾਂ ਦੇ ਸ਼ੀਸ਼ੇ ਨਹੀਂ ਬਖਸ਼ੇ, ਤੁਸੀਂ ਲੰਗਰਹੌਰ ਦੇ ਭਾਂਡੇ ਨਹੀਂ ਬਖਸ਼ੇ। ਅਸੀਂ ਆਹ ਸਵਾਲ ਪੁੱਛਣ ਵਾਸਤੇ ਵਿਰੋਧ ਕਰ ਰਹੇ ਹਾਂ। ਤੁਸੀਂ ਯਾਰ ਅੱਜ ਸਾਡੀਆਂ ਜ਼ੁਬਾਨਾਂ ਵੀ ਬੰਦ ਕਰ ਰਹੇ ਹੋ। ਵੀ ਤੁਸੀਂ ਬੋਲ ਵੀ ਨਹੀਂ ਸਕਦੇ ਤੇ ਕੀ ਆਹ ਚੀਜ਼ ਆ ਆ ਕਰਨਾ ਸਰਕਾਰ ਵਾਸਤੇ ਕੀ ਇਹ ਲੋਕਤੰਤਰ ਹੈ? ਇਹ ਅਜਾਜਤ ਦਿੰਦਾ? ਅੱਜ ਸਾਡਾ ਵਿਰੋਧ ਹੰਸ ਰਾਜ ਨਾਲ ਨਹੀਂ ਹੈ। ਸਾਡਾ ਵਿਰੋਧ ਸਿਸਟਮ ਦੇ ਨਾਲ ਹੈ। ਅਸੀਂ ਸਿਸਟਮ ਦੇ ਨਾਲ ਲੜਾਈ ਲੜ ਰਹੇ ਆ ਤੇ ਤੁਸੀਂ ਅੱਜ ਕਿਸਾਨੀ ਲਹਿਰ ਨੂੰ ਬਦਨਾਮ ਕਰ ਰਹੇ ਹੋ ਅਸੀਂ ਆ ਸਵਾਲਾਂ ਦੇ ਜਵਾਬ ਮੰਗਦੇ ਆ ਸਾਡੇ ਜਿਹੜੇ ਨੌਜਵਾਨ ਮਾਰਤੇ 20-20 ਸਾਲ ਦੇ ਤੇ ਗੋਲੀਆਂ ਮਾਰ ਕੇ ਮਾਰਤਾ ਉਹਨਾਂ ਦਾ ਸਵਾਬ ਦਿਓ ਸਾਨੂੰ ਉਹ ਮੰਗਦੇ ਆ ਅਸੀਂ